ਮਿੰਟ ਰੱਖਣਗੇ ਤੁਹਾਡੇ ਕੋਲ। ਮੈਨੂੰ ਵਿਸ਼ਵਾਸ ਆ ਤੁਸੀਂ ਗੌਰ ਨਾਲ ਸੁਣਿਓ, ਬਹੁਤ ਕੀਮਤੀ ਗੱਲਾਂ ਨੇ। ਐਡੀ ਐਡੀ ਦੂਰੋਂ ਬੁਲਾਰੇ ਆਏ ਨੇ, ਇਹਨਾਂ ਨੂੰ ਦਿਮਾਗ 'ਚ ਪਾ ਕੇ ਲੈ ਜਾਓ ਆਪਣੀਆਂ ਭੈਣਾਂ ਕੋਲੇ, ਆਪਣੇ ਬੱਚਿਆਂ ਕੋਲੇ, ਆਪਣੇ ਆਂਢੀਆਂ ਗੁਆਂਢੀਆਂ ਕੋਲੇ ਦਿਮਾਗ ਖੋਲ੍ਹੋ ਜਾ ਕੇ। ਅਸੀਂ ਜਿਹੜਾ ਤੁਹਾਨੂੰ ਕੁਝ ਦੱਸਦੇ ਆ, ਇਹਦਾ ਬਹੁਤ ਮੁੱਲ ਗਾਹਾਂ ਪੈਣਾ। ਆ ਜਾਓ।
ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਇੱਥੋਂ ਦੇ ਨਿਕੰਮੇ ਮੁੱਖ ਮੰਤਰੀ ਦੀ ਜਾਨ ਨੂੰ ਰੋਣ ਆਏ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਮੇਰੇ ਜੁਝਾਰੂ ਸਾਥੀਓ, ਅੱਜ ਸਾਡੀ ਮਿਹਨਤ ਦਾ ਸਦਕਾ ਕਾਰਾਂ ਤੇ ਕਾਰਾਂ ਆ ਗਈਆਂ। ਕਰ ਕਾਤਲ ਬਸੰਤ ਸਾਡੀ ਨੂੰ ਕਈ ਮਸਤ ਬਹਾਰਾਂ ਆ ਗਈਆਂ। ਹੋ ਦੂਣਾ ਠਾਠ ਅਮੀਰਾਂ ਦਾ, ਵਧਿਆ ਚੋਣਾ ਸਰਮਾਇਆ ਏ, ਪਰ ਮੇਰੀ ਰੋਟੀ ਦਾ ਟੁਕੜਾ ਅੱਜ ਖਤਮ ਹੋਣ ਤੇ ਆਇਆ ਏ, ਅੱਜ ਖਤਮ ਹੋਣ ਤੇ ਆਇਆ ਏ। ਮੇਰੇ ਜੁਝਾਰੂ ਸਾਥੀਓ, ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਦਾ ਸਫ਼ਰ, ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾਉਣ ਦਾ ਵਾਲਾ ਸਫ਼ਰ ਇੱਕ ਮਜ਼ਦੂਰ ਤੈਅ ਕਰਦਾ। ਉੱਚੀਆਂ ਉੱਚੀਆਂ ਬਿਲਡਿੰਗ ਵਾਲਾ ਬਣਾਉਣ ਵਾਲਾ ਮਜ਼ਦੂਰ ਆਪ ਸੱਤ ਤੋਂ ਵਾਂਝਾ ਗਾ। ਦਿਨ ਭੰਨ, ਦਿਨ ਭੰਨ, ਹਰ ਰੋਜ਼ ਦਿਨ ਭਰ ਹੱਡ ਭੰਨਵੀਂ ਮਿਹਨਤ ਕਰਨ ਵਾਲਾ ਮਜ਼ਦੂਰ ਰਾਤ ਨੂੰ ਰੋਟੀ ਖਾਧੇ ਬਿਨਾਂ ਸੌਂਦਾ ਹੈ। ਇਹਦੀ ਗਿਣਤੀ ਇੱਕ ਨਹੀਂ, ਹਜ਼ਾਰ ਨਹੀਂ, ਲੱਖਾਂ ਦੇ ਵਿੱਚ ਆ, ਜਿਹੜਾ ਰੋਟੀ ਤੋਂ ਵੀ ਮੁਥਾਜ ਆ। ਕਿਉਂ ਮੁਥਾਜ ਆ? ਕਿਉਂਕਿ ਮਾੜੇ ਸਿਸਟਮ ਦੀ ਗੱਲ ਮੇਰੇ ਬੁਲਾਰੇ ਸਾਥੀਆਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਆ। ਇੱਥੋਂ ਦਾ ਸਿਸਟਮ ਬੜਾ ਗੰਧਲਾ ਹੈਗਾ, ਇੱਥੋਂ ਦੀਆਂ ਸਰਕਾਰਾਂ ਬੜੀਆਂ ਬੇਈਮਾਨ ਨੇ। ਚੋਣਾਂ ਵੇਲੇ ਕੀਤੇ ਵਾਅਦੇ ਸਾਡੇ ਨਾਲ ਅਜੇ ਤੱਕ ਪੂਰੇ ਨਹੀਂ ਕੀਤੇ। ਵੱਡੇ ਵੱਡੇ ਸਟੰਟ ਖੇਡ ਕੇ ਸਾਡੇ ਕੋਲੋਂ ਵੋਟਾਂ ਲੈ ਲੈਂਦੇ ਨੇ, ਪਰ ਵੋਟਾਂ ਲੈਂਦਿਆਂ, ਕੁਰਸੀ ਤੇ ਬੈਠਦਿਆਂ ਸਾਡੇ ਹੱਕ ਨੇ ਜਿਹੜੇ, ਸਾਡੀਆਂ ਜਾਇਜ਼ ਮੰਗਾਂ ਨੇ ਜਿਹੜੀਆਂ, ਉਹ ਭੁੱਲ ਜਾਂਦੇ ਨੇ। ਬੇਈਮਾਨ ਮੋਦੀ ਜਦੋਂ ਰਾਜ ਸੱਤਾ ਤੇ ਕਾਬਜ ਹੋਇਆ, ਉਹਨੇ 15-15 ਲੱਖ ਤੁਹਾਡੇ ਖਾਤਿਆਂ 'ਚ ਪਾਉਣ ਦੀ ਗੱਲ ਕੀਤੀ ਸੀ। ਉਸ ਸਟੰਟ ਨੂੰ ਦੇਖਦਿਆਂ ਇੱਥੋਂ ਦੇ ਨਿਕੰਮੇ ਮੁੱਖ ਮੰਤਰੀ ਨੇ ਤੁਹਾਡੇ ਨਾਲ 1000 ਰੁਪਈਆ ਵਾਅਦਾ ਕਰਕੇ ਸਾਡੇ ਖਾਤਿਆਂ 'ਚ ਇੱਕ ਆਨਾ ਵੀ ਨਹੀਂ ਪਾਇਆ। ਇਹ ਬੇਈਮਾਨ, ਤੁਸੀਂ ਕੋਈ ਝਾਕ ਨਾ ਕਰੋ। ਜਿਹੜਾ ਨਿਕੰਮਾ ਬੰਦਾ ਆਪਣੇ ਬੱਚਿਆਂ ਤੇ ਪਤਨੀ ਦਾ ਨਹੀਂ ਹੋ ਸਕਿਆ, ਉਹ ਸਾਡਾ ਕਿਵੇਂ ਹੋ ਜੂ? ਇਹ ਬੇਈਮਾਨ ਨੂੰ ਤੁਸੀਂ ਹੁਣ ਵੀ ਭੈਣੋ ਰੱਜ ਕੇ ਵੋਟਾਂ ਪਾਈਆਂ ਨੇ। ਜਦੋਂ ਮੈਂ ਤੁਹਾਨੂੰ ਫੋਨ ਕਰਦੀ ਸੀ, ਅਸੀਂ ਤਾਂ ਚੋਣ ਪ੍ਰਚਾਰ ਤੇ ਗਏ ਹੋਏ ਆ ਝਾੜੂ ਵਾਲਿਆਂ ਨਾਲ। ਬੜੀ ਸ਼ਰਮ ਦੀ ਗੱਲ ਆ, ਜਿਨ੍ਹਾਂ ਨੇ ਤੁਹਾਡੇ ਮਜ਼ਦੂਰ ਦੀ ਕਦੇ ਗੱਲ ਹੀ ਨਹੀਂ ਕੀਤੀ। ਸਾਡੇ ਜਿਹੜੇ ਉਹ ਕਹਿੰਦੇ ਸੀ ਵੀ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗੂ ਮੇਰੇ ਰਾਜ ਦੇ ਵਿੱਚ। ਮੈਂ ਕੋਈ ਦਿਨ ਅਜਿਹਾ ਨਹੀਂ ਦੇਖਿਆ ਜਦੋਂ ਕੋਈ ਧਰਨਾ ਨਾ ਲੱਗਿਆ ਹੋਵੇ। ਇਹਦਾ ਮੋਦੀ ਦਾ ਵੀ ਬਾਪ ਨਿਕਲਿਆ, ਤੁਸੀਂ ਮੋਦੀ ਨੂੰ ਬੇਈਮਾਨ ਕਹਿੰਦੇ ਸੀ, ਇਹ ਤਾਂ ਉਹ ਤੋਂ ਵੀ ਵੱਡਾ ਠੱਗ ਨਿਕਲਿਆ, ਜਿਹਨੇ ਵਿਦੇਸ਼ਾਂ ਦੇ ਵਿੱਚ ਆਪਣੀ ਜਾਇਦਾਦ ਬਣਾ ਲਈ। ਪਰ ਸਾਨੂੰ ਕੁੱਟਣ ਤੇ ਲੁੱਟਣ ਵਾਲੇ ਆਉਂਦੇ ਨੇ। ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦੀ, ਇੱਕ ਜੋਕਾਂ ਦੀ। ਸਾਡਾ ਸਮਾਜ ਸ਼ੁਰੂ ਤੋਂ ਹੀ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ, ਇੱਕ ਲੁਟੇਰਿਆਂ ਦਾ, ਲੁੱਟਣ ਵਾਲਿਆਂ ਦਾ, ਇੱਕ ਲੁੱਟੇ ਜਾਣ ਵਾਲਿਆਂ ਦਾ। ਲੁਟੇਰਿਆਂ ਦੀ ਗਿਣਤੀ ਘੱਟ ਆ ਤੇ ਲੁੱਟੇ ਜਾਣ ਵਾਲਿਆਂ ਦੀ ਵਧੇਰੀ ਆ। ਪਰ ਮਾੜੇ ਸਿਸਟਮ ਦੇ ਕਾਰਨ ਸਾਡੀ ਜ਼ਿੰਦਗੀ ਆ ਜਿਹੜੀ ਨਰਕ ਭਰੀ ਹੋਈ ਰਹੀ ਆ। ਮੈਂ ਮਨਰੇਗਾ ਨਾਲ ਰਿਲੇਟਡ ਹੋਣ ਕਰਕੇ ਮਨਰੇਗਾ ਦੀ ਗੱਲ ਜ਼ਰੂਰ ਕਰੂੰਗੀ। ਮਨਰੇਗਾ ਐਕਟ 2005 ਜਦੋਂ ਬਣਿਆ ਸੀ, ਗਾਰੰਟੀ ਦੇ ਨਾਲ 100 ਦਿਨ ਦੀ ਰੁਜ਼ਗਾਰ ਦੀ ਜਿਹੜੀ ਹੈਗੀ ਆ ਗਾਰੰਟੀ ਕੀਤੀ ਗਈ ਸੀ। ਪਰ ਕੋਈ ਅਜਿਹਾ ਪਿੰਡ ਹੋਊਗਾ ਜਿੱਥੇ 100 ਦਿਨ ਮਿਲ ਗਿਆ ਹੋਊ। ਪਰ ਜਦੋਂ ਦੀ ਬੇਈਮਾਨ ਭਗਵੰਤ ਮਾਨ ਦੀ ਸਰਕਾਰ ਬਣੀ ਆ, 30 ਦਿਨਾਂ ਤੋਂ ਵੱਧ ਕਿਸੇ ਪਿੰਡ ਨੂੰ ਕੰਮ ਨਹੀਂ ਮਿਲਿਆ। ਅਸੀਂ ਮੀਟਿੰਗਾਂ ਕਰਨ ਜਾਂਦੇ ਆ, ਸਾਨੂੰ ਪਤਾ ਲੱਗਦਾ ਵੀ 25 ਦਿਨ ਚੱਲਿਆ ਜਾਂ 30 ਦਿਨ ਚੱਲਿਆ। ਜਦੋਂ ਮਨਰੇਗਾ ਐਕਟ 2005 ਬਣਿਆ ਸੀ, ਉਦੋਂ ਇਹ ਵਾਅਦਾ ਕੀਤਾ ਗਿਆ ਸੀ ਵੀ 90% ਸੈਂਟਰ ਸਰਕਾਰ ਦੇਊਗੀ ਤੇ 10% ਸੂਬਾ ਸਰਕਾਰ ਦੇਊਗੀ। ਪਰ ਬੇਈਮਾਨ ਮੋਦੀ ਦੇ ਹੁਣ ਹੱਥ ਖੜੇ ਹੋ ਗਏ। ਮਨਰੇਗਾ ਦਾ ਨਾਂ ਤਾਂ ਜ਼ਰੂਰ ਬਦਲਤਾ, ਵਿਕਸਿਤ ਭਾਰਤ ਜੀ ਰਾਮ ਜੀ ਰੱਖ ਦਿੱਤਾ, ਪਰ ਇਹ ਇੱਕ ਲਿਫਾਫੇਬਾਜ਼ੀ ਆ। ਪਰ ਮਨਰੇਗਾ ਨੂੰ ਦੇਣ ਲਈ ਇਹਦੇ ਕੋਲੇ ਫੰਡ ਨਹੀਂ ਹੈਗਾ। ਉਹ ਕੀ ਕਹਿੰਦੇ ਨੇ ਬੇਈਮਾਨ? ਕਹਿੰਦੇ 60% ਅਸੀਂ ਦੇਵਾਂਗੇ, 40% ਸੂਬੇ ਵਾਲੇ ਦੇਣਗੇ। ਪਰ ਸੂਬੇ ਵਾਲੇ ਤਾਂ ਉਹਦੇ ਤੋਂ ਵੱਧ ਬੇਈਮਾਨ ਨੇ। ਇਹਨਾਂ ਤੋਂ ਸਾਨੂੰ ਕੋਈ ਝਾਕ ਉਮੀਦ ਨਹੀਂ ਹੈਗੀ। ਇਹਨਾਂ ਨੇ ਤਾਂ ਬਿਜਲੀ ਬਿੱਲ 2025 ਆ ਜਿਹੜਾ ਲਾਗੂ ਕਰਨ ਜਾ ਰਹੇ ਨੇ, ਜੋ ਬੜਾ ਹੀ ਹਾਨੀਕਾਰਕ ਆ। ਉਹਦਾ ਇਕੱਲਾ ਕਿਸਾਨਾਂ ਲਈ ਨਹੀਂ, ਮੇਰੇ ਮਜ਼ਦੂਰਾਂ ਤੇ ਬਹੁਤ ਵੱਡਾ ਅਸਰ ਪੈਣਾ। ਭੈਣੋ, ਜਿਵੇਂ ਫੋਨ 'ਚ ਪੈਸੇ ਪਵਾਉਂਦੇ ਹੋ, ਫਿਰ ਤੁਹਾਨੂੰ ਮੀਟਰ ਦੀ ਚਿੱਪ ਦੇ ਵਿੱਚ ਐਸੇ ਤਰ੍ਹਾਂ ਪੈਸੇ ਪਵਾਉਣੇ ਪਿਆ ਕਰਨਗੇ। ਕਿਸੇ ਕਿਸੇ ਘਰ ਦੇ ਵਿੱਚ ਬੱਤੀ ਜਗਿਆ ਕਰੂਗੀ। ਇਹ ਨਹੀਂ ਹੈਗਾ ਵੀ ਫਿਰ ਤੁਸੀਂ ਫੋਨ ਚਲਾ ਲਓਗੇ ਜਾਂ ਟੀਵੀ ਦੇਖ ਲਓਗੇ। ਕਿਸੇ ਕਿਸੇ ਘਰ ਦੇ, ਜਿਹੜੇ ਸਰਦੇ ਸੁਰਦੇ ਘਰ ਹੋਣਗੇ, ਉਹਨਾਂ ਦੇ ਘਰੇ ਵੀ ਰੋਟੀ ਖਾਣ ਵੇਲੇ ਲਾਈਟ ਲੱਗਿਆ ਕਰੂਗੀ। ਮਾੜੀ ਹਾਲਤ ਹੋ ਜੂ ਜੇ ਕਿਤੇ ਬਿਜਲੀ ਬਿੱਲ 2025 ਲਾਗੂ ਹੋ ਗਿਆ। ਇਹਨੂੰ ਲਾਗੂ ਅਸੀਂ ਹੋਣ ਨਹੀਂ ਦੇਵਾਂਗੇ। ਤਾਂ ਹੀ ਇਹਦੀ ਜਾਨ ਨੂੰ ਰੋਂਦੇ ਹੋਏ ਅੱਜ ਅਸੀਂ ਸੜਕਾਂ ਤੇ ਉਤਰੇ ਹਾਂ। ਕੱਲਾ ਕਿਸਾਨ ਦੁਖੀ ਨਹੀਂ, ਮਜ਼ਦੂਰ ਦੁਖੀ ਆ, ਮੁਲਾਜ਼ਮ ਦੁਖੀ ਆ, ਛੋਟਾ ਦੁਕਾਨਦਾਰ ਦੁਖੀ ਆ, ਵਿਦਿਆਰਥੀ ਵੀ ਦੁਖੀ ਆ।
ਲੋਕ ਕਹਿੰਦੇ ਨੇ ਸਰਕਾਰੀ ਸਕੂਲਾਂ 'ਚ ਫੀਸਾਂ ਨਹੀਂ ਭਰਾਈਆਂ ਜਾਂਦੀਆਂ, ਫੀਸਾਂ ਭਰਾਈਆਂ ਜਾਂਦੀਆਂ ਨੇ, ਹਸਪਤਾਲਾਂ 'ਚ ਡਾਕਟਰ ਹੈ ਨਹੀਂ ਜਿੱਥੋਂ ਗਰੀਬਾਂ ਨੇ ਇਲਾਜ ਕਰਵਾਉਣਾ, ਸਰਕਾਰੀ ਸਕੂਲਾਂ 'ਚ ਟੀਚਰ ਹੈ ਨਹੀਂ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਨੇ ਨੇ। ਗਰੀਬ ਦੀ ਜ਼ਿੰਦਗੀ ਆ ਨਰਕ ਭਰੀ ਆ, ਪਰ ਇਹ ਕੀ ਜਾਣਨ ਕਿ ਗਰੀਬੀ ਕੀ ਹੁੰਦੀ ਆ। ਕਹਿੰਦੇ ਸੀ ਆਮ ਘਰਾਂ ਦਾ ਮੁੱਖ ਮੰਤਰੀ ਬਣ ਗਿਆ ਮੁੰਡਾ, ਸਾਡੇ ਗਰੀਬਾਂ ਦੀ ਸਾਰ ਲਊ, ਪਰ ਇਹ ਤਾਂ ਆਪਣੇ ਢਿੱਡ ਪਾਲਣ ਤੇ ਲੱਗਿਆ ਹੋਇਆ ਅਖੌਤੀ ਇਨਕਲਾਬੀ। ਸਹੁੰ ਚੁੱਕੀ ਸੀ ਜਾ ਕੇ ਭਗਤ ਸਿੰਘ ਦੀ ਸਮਾਧ ਤੇ। ਆਪਦਾ ਕੰਪੈਰੀਜ਼ਨ, ਆਪਦੀ ਤੁਲਨਾ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਕਰਦਾ। ਉਹਦੇ ਤਾਂ ਉਹ ਪੈਰ ਵਰਗਾ ਵੀ ਨਹੀਂ ਸੀ। ਉਹਨੇ ਤਾਂ ਆਪਣਾ ਕੱਲਾ ਕੱਲਾ ਸਾਹ ਲੋਕਾਂ ਦੇ ਲੇਖੇ ਲਾਇਆ। ਉਹਨੇ ਤਾਂ ਇੱਕ ਵੀ ਵਿਆਹ ਨਹੀਂ ਸੀ ਕਰਾਇਆ, ਇਹਨੇ ਤਾਂ ਲੰਘੀ ਉਮਰੇ ਦੂਜਾ ਵੀ ਕਰਾ ਲਿਆ। ਹੋ ਸਕਦਾ ਹੁਣ ਤੀਜੇ ਦੀ ਤਿਆਰੀ 'ਚ ਵੀ ਹੋਵੇ। ਇਹ ਬੇਈਮਾਨਾਂ ਤੋਂ ਤੁਸੀਂ ਕੋਈ ਝਾਕ ਨਾ ਕਰੋ। ਮਨਰੇਗਾ ਐਕਟ 2005 ਵਿੱਚ ਬਹੁਤ ਸਾਰੀਆਂ ਸਹੂਲਤਾਂ ਸਾਨੂੰ ਦਿੱਤੀਆਂ ਗਈਆਂ ਸੀ, ਜਿਵੇਂ 1.5 ਦਿਨਾਂ 'ਚ ਕੰਮ ਨਾ ਮਿਲੂ, ਬੇਰੁਜ਼ਗਾਰੀ ਭੱਤਾ ਮਿਲੂ, ਪਰ ਅਜੇ ਤੱਕ ਇਹ ਜਿਹੜਾ ਕਾਨੂੰਨ ਆ ਲਾਗੂ ਨਹੀਂ ਕੀਤਾ ਗਿਆ। ਮਨਰੇਗਾ ਐਕਟ ਤਾਂ ਇਹ ਵੀ ਕਹਿੰਦਾ ਜਿੱਥੇ ਮਜ਼ਦੂਰ ਕੰਮ ਕਰਦੇ ਨੇ ਇਹਨਾਂ ਨੂੰ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਹੋਵੇ, ਸ਼ਮਿਆਨੇ ਦਾ ਪ੍ਰਬੰਧ ਹੋਵੇ, ਬੱਚਿਆਂ ਨੂੰ ਖਿਡਾਉਣ ਵਾਲੀ ਖਿਡਾਰੀ ਦਾ ਪ੍ਰਬੰਧ ਹੋਵੇ, ਜੇ ਕਿਤੇ ਕੰਮ ਕਰਦਿਆਂ ਦੌਰਾਨ ਸੱਟ ਫੇਟ ਵੱਜ ਜਾਂਦੀ ਆ, ਮੈਡੀਕਲ ਕਿੱਟ ਦਾ ਪ੍ਰਬੰਧ ਹੋਵੇ। ਇਹਨਾਂ ਗੱਲਾਂ ਲਈ ਉੱਪਰੋਂ ਫੰਡ ਜ਼ਰੂਰ ਆਉਂਦਾ, ਪਰ ਦਫ਼ਤਰ ਵਾਲੇ ਸੱਟ ਚੁਕਾ ਜਾਂਦੇ ਨੇ। ਕਿਤੇ ਵੀ ਇਹ ਜਿਹੜੀ ਸਹੂਲਤ ਆ ਅਜੇ ਤੱਕ ਮਿਲੀ ਨਹੀਂ। ਕਹਿਣ ਤੋਂ ਭਾਵ ਮਨਰੇਗਾ ਸਹੀ ਅਰਥਾਂ ਦੇ ਵਿੱਚ ਅਜੇ ਤੱਕ ਲਾਗੂ ਨਹੀਂ ਹੋਈ। ਬੇਸ਼ੱਕ 20 ਸਾਲ ਹੋ ਗਏ ਚੱਲਦੀ ਨੂੰ, ਪਰ ਸਹੀ ਅਰਥਾਂ ਦੇ ਵਿੱਚ ਲਾਗੂ ਨਹੀਂ ਹੋਈ। ਮਜ਼ਦੂਰ ਭਰਾਵੋ, ਤੁਸੀਂ ਅੱਜ ਭੈਣਾਂ ਜਿੰਨੀ ਗਿਣਤੀ ਮੈਂ ਚਾਹੁੰਦੀ ਸੀ ਉਹ ਗਿਣਤੀ ਨਹੀਂ ਹੋਈ। ਮੇਰੀਓ ਭੈਣੋ, ਮੈਂ ਖਾਸ ਕਰਕੇ ਤੁਹਾਨੂੰ ਕਹਿਣੀ ਆ, ਤੁਸੀਂ ਚੁੱਲ੍ਹੇ ਦੇ ਵਿੱਚੋਂ ਨਿਕਲੋ, ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲੋ। ਤੁਹਾਨੂੰ ਮੇਰੇ ਤੋਂ ਸੇਧ ਲੈਣੀ ਚਾਹੀਦੀ ਆ। ਮੈਂ ਕੋਈ ਦੋ ਵਾਰ ਜਨਮ ਨਹੀਂ ਲਿਆ, ਨਾ ਕੋਈ ਮੈਂ ਅਸਮਾਨ ਤੋਂ ਡਿੱਗੀ ਆ। ਮੈਂ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠੀ ਆ, ਪਰ ਉਹ ਗੱਲ ਵੱਖਰੀ ਆ ਕਿ ਮੇਰਾ ਜਨਮ ਇੱਕ ਇਨਕਲਾਬੀ ਪਰਿਵਾਰ ਦੇ ਵਿੱਚ ਹੋਇਆ। ਮੈਨੂੰ ਗੁੜ੍ਹਤੀ ਆ ਜਿਹੜੀ ਇਨਕਲਾਬ ਦੀ ਮਿਲੀ ਆ। ਮੈਂ ਸਾਰਾ ਕੁਝ ਤਿਆਗ ਕੇ, ਮੈਂ ਆਪਣਾ ਐਸ਼ੋ ਆਰਾਮ ਵਾਲਾ ਜੀਵਨ ਤਿਆਗ ਕੇ, ਆਪਣੀ ਜੌਬ ਛੱਡ ਕੇ, ਮੈਂ ਚਾਹੁੰਦੀ ਆ ਕਿ ਮੇਰਾ ਕੱਲਾ ਕੱਲਾ ਸਾਹ ਮਜ਼ਦੂਰਾਂ ਦੇ ਲਈ ਲੜਦੇ ਹੋਏ ਨਿਕਲੇ। ਮੈਂ ਚਾਹੁੰਦੀ ਆ ਮੇਰੀ ਜ਼ਿੰਦਗੀ ਹੈ ਜਿਹੜੀ ਮਜ਼ਦੂਰਾਂ ਦੇ ਲੇਖੇ ਲੱਗੇ। ਮੈਨੂੰ ਆਪਣੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ। ਮੈਂ ਚਾਹੁੰਦੀ ਆ ਵੀ ਚਾਹੇ ਚਾਰ ਸਾਹ ਘੱਟ ਆ ਜਾਣ, ਚੰਗੇ ਆਉਣ। ਮੈਂ ਚਾਹੁੰਦੀ ਆ ਜਦੋਂ ਵੀ ਮੇਰੀ ਮੌਤ ਹੋਵੇ, ਮਜ਼ਦੂਰਾਂ ਦੇ ਹੱਕਾਂ ਲਈ ਲੜਦਿਆਂ ਹੋਵੇ। ਮੇਰੀਓ ਭੈਣੋ, ਤੁਹਾਨੂੰ ਸੋਚਣਾ ਚਾਹੀਦਾ, ਤੁਹਾਨੂੰ ਮੇਰੇ ਤੋਂ ਕੁਝ ਸਿੱਖਣਾ ਚਾਹੀਦਾ ਕਿ ਸਾਨੂੰ ਵੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਕੱਲੀ ਕੱਲੀ ਭੈਣ ਨੂੰ ਚਾਹੀਦਾ ਕਿ ਹਰ ਇੱਕ ਭੈਣ ਆਪਣੇ ਨਾਲ ਪੰਜ ਭੈਣਾਂ ਲੈ ਕੇ ਆਵੇ। ਜੇ ਤੁਸੀਂ ਐ ਘਰਾਂ ਚੋਂ ਨਿਕਲ ਕੇ ਤੁਰ ਪਈਆਂ ਤਾਂ ਜਿਹੜਾ ਇਕੱਠ ਆ ਇਹ ਅਗਲੇ ਦਿਨਾਂ 'ਚ ਚੌਗਣਾ ਹੋਊਗਾ, ਤਾਂ ਜਾ ਕੇ ਜਿਹੜੀਆਂ ਇੱਥੋਂ ਦੀਆਂ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਨੱਥ ਪਾਈ ਜਾਊਗੀ। ਜਿਹੜੇ ਸਾਡੇ ਹੱਕ ਨੇ ਜਾਂ ਉਹ ਨਹੀਂ ਮਿਲਣੇ। ਹੱਕ ਕੋਈ ਗੁਰਦੁਆਰੇ ਦੀ ਦੇਗ ਨਹੀਂ ਹੈਗੀ ਜੋ ਭਾਈ ਜੀ ਆਓ ਤੁਹਾਨੂੰ ਬੈਠਿਆਂ ਨੂੰ ਵਰਤਾ ਦੂ। ਹੱਕ ਲੈਣ ਲਈ ਡਾਂਗਾਂ ਖਾਣੀਆਂ ਪੈਂਦੀਆਂ ਨੇ, ਜਾਨਾਂ ਵਾਰਨੀਆਂ ਪੈਂਦੀਆਂ ਨੇ। ਮੇਰੀਓ ਭੈਣੋ, ਮੇਰੇ ਭਰਾਵੋ, ਮੈਂ ਮਜ਼ਦੂਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੀ ਹਾਂ ਤੇ ਸਾਰੀਆਂ ਮਜ਼ਦੂਰ ਜਥੇਬੰਦੀਆਂ ਮਜ਼ਦੂਰਾਂ ਦੇ ਹੱਕਾਂ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜੋ। ਜਦੋਂ ਏਕੇ ਨਾਲ ਲੜੋਗੇ ਫਿਰ ਅਸੀਂ ਆ ਜਿਹੜੇ ਆਪਣੇ ਹੱਕ ਪ੍ਰਾਪਤ ਕਰਾਂਗੇ। ਇਹਨਾਂ ਮਸਲਿਆਂ ਦਾ ਇੱਕੋ ਇੱਕ ਹੱਲ ਆ, ਵਿਸ਼ਾਲ ਏਕਤਾ ਤੇ ਤਿੱਖੇ ਘੋਲ। ਜਦੋਂ ਤਿੱਖੇ ਘੋਲ ਹੋਣ ਲੱਗੇ, ਵਿਸ਼ਾਲ ਇਕੱਠ ਹੋਣ ਲੱਗੇ, ਆਪਣੇ ਆਪ ਹੱਲ ਹੋ ਜਾਊਗਾ। ਮੈਂ ਬਹੁਤਾ ਕੁਝ ਨਾ ਬੋਲਦੀ ਹੋਈ, ਮੈਨੂੰ ਗਲੇ ਦੀ ਪ੍ਰੋਬਲਮ ਆ, ਮੇਰੀ ਸਿਹਤ ਠੀਕ ਨਹੀਂ, ਇੰਨਾ ਕੁਝ ਬੋਲਦੀ ਹੋਈ ਮੈਂ ਦੋ ਚਾਰ ਨਾਅਰੇ ਲਵਾਉਂਗੀ। ਬੇਈਮਾਨ ਸਰਕਾਰ ਮੁਰਦਾਬਾਦ, ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜੁਝਾਰੂ ਲੋਕਾਂ ਦਾ ਏਕਾ ਜਿੰਦਾਬਾਦ। ਦੁਨੀਆ ਭਰ ਦੇ ਮਿਹਨਤਕਸ਼ ਲੋਕੋ ਇੱਕ ਹੋ ਜਾਓ, ਦੁਨੀਆ ਭਰ ਦੇ ਮਿਹਨਤਕਸ਼ ਲੋਕੋ ਇੱਕ ਹੋ ਜਾਓ, ਦੁਨੀਆ ਭਰ ਦੇ ਕਿਰਤੀ ਕਾਮੇ ਤੁਹਾਨੂੰ ਲਾਲ ਸਲਾਮ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਹੋਏ ਲੋਕਾਂ ਨੂੰ।
ਇਹ ਸਨ ਸਾਡੇ ਭੈਣ ਬੀਬੀ Parmjeet Kaur gumti।